ਸੇਵਾ ਦੇ ਵਿੱਚ ਇੱਕ ਹੋਰ ਕਦਮ ਵਧਾਉਂਦਿਆਂ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਵੱਲੋਂ ਇੱਕ ਹੋਰ ਐਂਬੂਲੈਂਸ ਆਮ ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ ਇਹ ਐਂਬੂਲੈਂਸ ਜਿੱਥੇ ਬਿਮਾਰਾਂ ਨੂੰ ਹਸਪਤਾਲ ਪਹੁੰਚਾਏਗੀ ਉੱਥੇ ਹੀ ਸੜਕ ਹਾਦਸੇ ਜਾਂ ਗੰਭੀਰ ਜ਼ਖਮੀਆਂ ਨੂੰ ਵੀ ਫ੍ਰੀ ਵਿੱਚ ਹਸਪਤਾਲ ਲੈ ਕੇ ਜਾਏਗੀ ਦੱਸਿਆ ਕਿ ਇਸ ਐਂਬੂਲੈਂਸ ਨੂੰ ਸ਼ੁਰੂ ਕਰਨ ਮੌਕੇ ਪਾਈਪਿੰਦਰਪਾਲ ਤੋਂ ਇਲਾਵਾ ਹੋਣਾ ਰਾਦੀ ਸਿੰਘਾ ਦੇ ਵੱਲੋਂ ਇਸ ਦਾ ਰਿਬਨ ਕੱਟ ਕੇ ਉਦਘਾਟਨ ਕੀਤਾ ਗਿਆ ਤੇ ਕਿਹਾ ਕਿ ਇਸੇ ਨਾਲ ਆਮ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਸਾਲਾਂ ਤੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪ੍ਰਾਰੰਭ ਹੋਈ ਸਤਿਗੁਰੂ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਅੱਜ ਤਕਰੀਬਨ ਪੂਰੇ ਪੰਜਾਬ ਵਿੱਚ ਇਸ ਸਥਾਨ ਤੋਂ ਔਰ ਮੁਕਸਰ ਦੀ ਧਰਤੀ ਤੋਂ ਹਸਪਤਾਲਾਂ ਵਿੱਚ ਸ਼ਹਿਰਾਂ ਵਿੱਚ ਲੋੜਵੰਦਾਂ ਦੀ ਸੇਵਾ ਲਈ ਲੰਗਰ ਪਹੁੰਚਾਇਆ ਜਾਂਦਾ ਹੈ ਉੱਥੇ ਅੱਜ ਐਂਬੂਲੈਂਸ ਕਿਉਂਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ ਦੁੱਖ ਤੇ ਸੁਖ ਜ਼ਿੰਦਗੀ ਦਾ ਹਿੱਸਾ ਹੈ ਤੇ ਪਰਮੇਸ਼ਵਰ ਨੇ ਐਸੀ ਬਖਸ਼ਿਸ਼ ਕੀਤੀ ਹੈ ਇਸ ਸਥਾਨ ਤੇ ਅੱਜ ਐਂਬੂਲੈਂਸ ਸਰਦਾਰ ਜਸਪਾਲ ਸਿੰਘ ਸੁਪੁੱਤਰ ਸਰ ਜੋਗਿੰਦਰ ਸਿੰਘ ਉਹਨਾਂ ਨੇ ਇਹ ਭੇਟ ਕੀਤੀ ਹੈ ਇਸ ਲਈ ਅੱਜ ਸ਼ੁਰੂਆਤ ਕੀਤੀ ਜਾਣੀ ਹੈ ਆਉਣ ਵਾਲੇ ਸਮੇਂ 'ਚ ਇਸ ਸੰਬੰਧ ਵਿੱਚ ਹੋਰ ਵੀ ਇਹ ਗੱਡੀਆਂ ਪਿਆਰ ਕਰਕੇ ਮਾਨਵਤਾ ਦੀ ਸੇਵਾ ਲਈ ਮਨੁੱਖਤਾ ਦੀ ਸੇਵਾ ਲਈ ਸਮਰਪਿਤ ਕੀਤੀਆਂ ਜਾਣ। ਔਰ ਸਤਿਗੁਰੂ ਅੱਗੇ ਪਰਮੇਸ਼ਵਰ ਅੱਗੇ ਅਰਦਾਸ ਹੈ ਕਿ ਇਸ ਅਸਥਾਨ ਤੋਂ ਵਿਦਿਆ ਦਾ ਮੈਡੀਕਲ ਦਾ ਲੰਗਰ ਦਾ ਜਿੱਥੇ ਇਹ ਚੱਲ ਰਿਹਾ ਹੈ ਇੱਥੇ ਇਸ ਸਥਾਨ ਤੋਂ ਭਜਨ ਬੰਦਗੀ ਵੀ ਲੋਕਾਂ ਨੂੰ ਸੇਧ ਦੇ। ਕਿਉਂਕਿ ਸਾਡੇ ਸਰੀਰ ਵਾਸਤੇ ਅਸੀਂ ਤਨ ਦਾ ਖਿਆਲ ਜੋ ਦਿੱਸਦਾ ਉਹਦਾ ਖਿਆਲ ਬਹੁਤ ਕਰਦੇ। ਭੋਜਨ ਕਰਕੇ ਕੱਪੜਿਆਂ ਕਰਕੇ ਰਹਿਣ ਸਹਣ ਕਰਕੇ ਪਰ ਜਿਹੜਾ ਅੰਦਿੱਸ ਜਿਹੜਾ ਦਿਸ ਨਹੀਂ ਰਿਹਾ ਇਸ ਦਿਸ ਦੇ ਨੂੰ ਚਲਾ ਰਿਹਾ ਹੈ ਉਹਦੀ ਵੀ ਤਾਂ ਕੋਈ ਖੁਰਾਕ ਹੈ ਉਸ ਨੂੰ ਆਪਾਂ ਆਤਮਾ ਕਹਿੰਦੇ ਹਾਂ ਜਿਹੜੀ ਪਰਮਾਤਮਾ ਦੀ ਅੰਸ਼ ਹੈ ਉਸ ਵਾਸਤੇ ਪੰਜ ਬੰਦਗੀ ਵੀ ਸਿਮਰਨ ਵੀ ਤੇ ਦਾਸ ਵੱਲੋਂ ਸਤਿ ਅਤੀ ਸਨਮਾਨਯੋਗ ਬਾਬਾ ਮਨਜੀਤ ਸਿੰਘ ਜੀ ਬ੍ਰਾਦਰ ਸਹਿਬ ਸਮੁੱਚੇ ਜਿੰਨੇ ਆਪ ਜੀ ਦੀ ਟੀਮ ਹੈ ਸ਼ਹਿਰ ਦੇ ਪਤਵੰਤੇ ਸੱਜਣ ਆਏ ਨੇ ਜੀ ਬਾਬਾ ਜੀ ਆਏ ਨੇ ਸਨਮਾਨਯੋਗ ਬਾਬਰ ਪਤਪਾਲ ਸਿੰਘ ਜੀ ਜਿਹੜੇ ਹਰ ਵਕਤ ਪੂਰਨ ਸਹਿਯੋਗ ਬਖਸ਼ਦੇ ਨੇ ਸ਼ਹਿਰ ਦੇ ਜਿੰਨੇ ਪਤਵੰਤੇ ਸੱਜਣ ਰਾਜਨੀਤਿਕ ਸੱਜਣ ਆਏ ਨੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਐਬਰਾਹਮ ਸਾਹਿਬ ਅੱਜ ਗੁਰੂ ਰਾਮਦਾਸ ਲਿੰਗ ਸੇਵਾ ਸਥਾਨ ਵੱਲੋਂ ਐਂਬੂਲੈਂਸ ਦੀ ਸੇਵਾ ਦਿੱਤੀ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਵਾਈਖਾਨ ਸਾਹਿਬਾਈ ਪਤੇ ਜੀ ਅਸੀਂ ਅੱਜ ਧੰਗੁਰੂ ਰਾਮਦਾਸ ਮਹਾਰਾਜ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਪਿਤਾ ਜੀ ਨੇ ਕਿਰਪਾ ਕੀਤੀ ਅੱਜ ਭਾਈ ਸਾਡੇ ਮਿੱਤਰ ਨੇ ਜਸਪਾਲ ਸਿੰਘ ਜੀ ਇਹਨਾਂ ਤੇ ਮਹਾਰਾਜ ਨੇ ਕਿਰਪਾ ਕੀਤੀ ਇਹਨਾਂ ਨੇ ਇਹ ਅੱਜ ਸੇਵਾ ਗੁਰੂ ਰਾਮਦਾਸ ਮਹਾਰਾਜ ਨੇ ਲਈ ਐਂਬੂਲੈਂਸ ਇਹਨਾਂ ਤੋਂ ਇਸ ਇਲਾਕੇ ਦੇ ਵਿੱਚ ਨਾ ਬੜੀ ਲੋਡ ਸੀਗੀ ਜਿਹੜਾ ਕਿ 10-12 ਕਿਲੋ ਟ੍ਰਾਫਿਕ ਬੜਾ ਐ ਇੱਥੇ ਬਾਈਪਾਸ ਤੇ ਤੇ ਕਈ ਵਾਰੀ ਸਾਨੂੰ ਆਪਣੀ ਲੰਗਰ ਵਾਲੀ ਗੱਡੀ ਦੇ ਵਿੱਚ ਬੰਦੇ ਲੈ ਕੇ ਜਾਣੇ ਪੈਂਦੇ ਸੀ ਜਾਂ ਕਿ ਐਕਸੀਡੈਂਟ ਹੋ ਗਿਆ ਸਾਨੂੰ ਨੇੜੇ ਤੇਰੇ ਸਾਨੂੰ ਚੱਕਣੇ ਪੈ ਤੇ ਸਾਨੂੰ ਆ ਕੇ ਸੁਨੇਹਾ ਮਿਲਦਾ ਸੀਗਾ ਤੋ ਸਾਡੇ ਬਾਰੇ ਮਨ ਦੇ ਵਿੱਚ ਚੱਲ ਰਹੀ ਸੀ ਗੱਲ ਵੀ ਮਹਾਰਾਜ ਕਿਰਪਾ ਕਰਨ ਸੋ ਮਹਾਰਾਜ ਨੇ ਇਹਨਾਂ ਦੇ ਮਨ ਦੇ ਵਿੱਚ ਗੱਲ ਵਸਾਈ ਤੇ ਅੱਜ ਉਹ ਜਿਹੜੀ ਸੇਵਾ ਸ਼ੁਰੂ ਹੋ ਗਈ ਹੈ ਫਰੀ ਸੇਵਾ ਤੇ ਲੋੜਵੰਦਾਂ ਨੂੰ ਹਰ ਕੋਈ ਵੀ ਹੋਵੇ ਜਿਹੜਾ ਵੀ ਐਕਸੀਡੈਂਟ ਹੋ ਗਿਆ ਜਾਂ ਡੈਗ ਪਿਆ ਕਿਤੇ ਵੀ ਤੁਹਾਨੂੰ ਚਾ ਕੇ ਸ਼ਿਵਨ ਹਸਪੀਟਲ ਦੇ ਵਿੱਚ ਪਹੁੰਚਾਵਾਂਗੇ ਤੇ ਮਹਾਰਾਜ ਕੇ ਅਸੀਂ ਅਰਦਾਸ ਕਰਦੇ ਹਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸੇਵਾਵਾਂ ਚੱਲਦੀਆਂ ਦਰਸਾਲੇ ਲੋਧੇ ਇਲਾਕੇ ਦੇ ਚਲਾਈ ਜਾਵੇਗੀ ਵੈਸੇ ਇੱਕ ਪਹਿਲੀ ਜਿਹੜੀ ਗੱਡੀ ਹੈ ਨਾ ਕਿ ਫਰੈਤੋ ਨੇੜੇ ਵਾਲੇ ਨੂੰ ਰਤਾ ਨਹੀਂ ਉਹਨੂੰ ਮਿਲਣਾਗਾ ਅਸੀਂ ਆਉਣ ਵਾਲੇ ਸਮੇਂ ਤੇ ਬਾਬਾ ਜੀ ਨੇ ਬੋਲਿਆ ਵੀ ਤਿੰਨ ਚਾਰ ਵੈਨਾਂ ਜਿਹੜੀਆਂ ਹੋਰ ਸ਼ੁਰੂ ਕਰਾਂਗੇ ਤੇ ਇਸ ਟਾਈਮ ਨੂੰ ਅਸੀਂ ਲੋਕਲ ਹੀ ਰੱਖਾਂਗੇ ਹਾਂ ਜੀ ਕਿਹਨਾ ਬਤੂ ਰਵਾਨਾ ਕੀਤੀ ਗਈ ਆ ਪਹਿਲੇ ਐ ਭਾਈ ਸਾਹਿਬ ਜਿਹੜਾ ਕਿ ਤੁਘਾਟਨ ਕੀਤਾ ਭਾਈ ਜਾਨੀ ਸਾਡੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਜਿਹੜੇ ਕਿ ਸਾਡੇ ਅੱਜਕੱਲ ਪ੍ਰਸਿੱਧਕ ਕਥਾਵਾਚਕ ਨੇ ਸਭ ਦੁਨੀਆ ਦੇ ਵਿੱਚ ਫੇਮਸ ਨੇ ਤੇ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਇੱਕ ਜਿਹੜੀ ਸੇਵਾ ਜਿ ਸ਼ੁਰੂ ਕਰਾਈ ਆ ਜੀ ਤੇ ਉਹਨਾਂ ਦੇ ਨਾਲ ਸੰਤ ਪਾਪਾ ਪਿੱਤਪਾਲ ਸਿੰਘ ਜੀ ਮਿੱਠਾ ਟਮਣ ਵਾਲੇ ਸੰਤ ਪਾਪਾ ਜੀਤ ਸਿੰਘ ਜੀ ਤੇ ਹੋਰ ਵੀ ਪ੍ਰਵੰਤ ਸੱਜਣ ਆਪਣੇ ਸਿਹਾਰਪੁਰ ਦੇ ਸਾਰਿਆਂ ਦਾ ਨਾਮ ਲਵਾਂਗੇ ਤਾਂ ਬਹੁਤ ਲੰਮੀ ਲਿਸਟ ਹੋ ਜਾਣੀ ਹੈ ਤੇ ਜਿੰਨੇ ਵੀ ਪ੍ਰੇਮ ਕਰਨ ਵਾਲੇ ਸਾਰਿਆਂ ਨੇ ਰਲ ਮਿਲ ਕੇ ਚੱਚੀਵਾ ਸ਼ੁਰੂ ਕਰਾਈ ਹੈ ਖਾਲਸਾ ਭਾਈ ਫਜ਼ਿਆਬ ਜੀ ਦਾ ਬਹੁਤ ਬਹੁਤ ਧੰਨਵਾਦ